ਉੱਚੀ ਬੋਲਣਾ ਬਿਲਕੁਲ।
ਉੱਚੀ ਬੋਲ, ਬੋਲ, ਕੀ ਕਰਤੂਤ ਕੀਤੀ ਆ? ਉੱਚੀ ਬੋਲ ਕੇ।
ਉੱਚਾ ਬੋਲਣਾ ਫਿਰ।
ਦਰਬਾਰ ਸਾਹਿਬ ਦੀ ਗਲਤੀ ਹੋ ਗਈ ਬਾਬਾ ਜੀ।
ਕੀ ਦਰਬਾਰ ਸਾਹਿਬ 'ਚ ਗਲਤੀ ਕੀ ਕੀਤੀ ਸੀ?
ਫਿਰ ਸਾਡੇ ਛੇੜਖਾਨੀ ਕੀਤੀ ਜੀ।
ਹੈਂ?
ਛੇੜਖਾਨੀ ਕੀਤੀ ਸੀ।
ਛੇੜਖਾਨੀ ਕੀਤੀ ਸੀ? ਕਿਹਦੇ ਨਾਲ ਕੀਤੀ ਸੀ?
ਬੱਚਿਆਂ।
ਹੈਂ?
ਬੱਚੀਆਂ ਬੱਚੀਆਂ ਨਾਲ।
ਬੱਚਿਆਂ ਨਾਲ। ਖੜ ਜਾਓ, ਕੋਈ ਨਾ ਬੋਲੋ ਬਾਬਾ ਜੀ। ਅੱਛਾ, ਕਿੰਨੀਆਂ ਬੱਚਿਆਂ ਨਾਲ ਬਾਬਾ ਜੀ ਫਿਰ ਤੁ- ਆ ਫਾਇਦਾ ਕੀ ਹੈ? ਕਿੰਨੀਆਂ ਬੱਚਿਆਂ ਨਾਲ ਕੀਤੀ ਆ? ਹੈਂ? ਉੱਚੀ ਬੋਲ ਪਾ। ਹੈਂ? ਦੋ ਨਾਲ। ਦਰਬਾਰ ਹਾਲ 'ਚ ਕੀਤੀ ਆ ਕਿ ਬਾਹਰ ਕੀਤੀ ਆ? ਦਰਬਾਰ ਹਾਲ 'ਚ ਕੀਤੀ ਆ। ਪਿਛਲੇ ਕਿੰਨੇ ਸਮੇਂ ਤੋਂ ਇਹ ਹਰਕਤਾਂ ਕਰਦਾ ਉਹਨਾਂ?
ਹੁਣ ਹੁਣ ਕੀਤੀ।
ਹੈਂ?
ਹੁਣੇ ਕੀਤੀ ਜੀ।
ਹੁਣੇ ਕੀਤੀਆਂ ਨੇ?
ਬੱਤੀ ਬਸ।
ਹੈਂ?
ਨਹੀਂ ਦਾਦਾ ਲੜਕੀ ਦਾ।
ਉੱਚੀ ਬੋਲ ਪਾ ਤੂੰ, ਮੈਨੂੰ ਜਿਹੜੀ ਗੱਲ ਪਤਾ ਉਹ ਦੱਸ, ਵਾਧੂ ਲਫ਼ਜ਼ ਨਹੀਂ ਬੋਲਣਾ।
ਮੈਂ ਗਲਤੀ ਗਲਤੀ ਮਾਫ ਕਰਨਾ ਬਾਬਾ ਜੀ।
ਕਰਤੂਤ ਕੀਤੀ ਆ ਨਾ, ਮੰਨਦਾ ਨਾ ਤੂੰ?
ਹਾਂਜੀ, ਮੰਨਦਾ ਜੀ।